ਅਸੀਂ ਗੋਬਿੰਦ ਸਿੰਘ ਦੇ ਜਾਏ ਹਾਂ, ਅੱਜ ਧਰਮ ਬਚਾਵਣ ਆਏ ਹਾਂ। ਅਸੀਂ ਗੋਬਿੰਦ ਸਿੰਘ ਦੇ ਜਾਏ ਹਾਂ, ਅੱਜ ਧਰਮ ਬਚਾਵਣ ਆਏ ਹਾਂ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਭਾਵੇਂ ਵੇਖਣ ਨੂੰ ਅਸੀਂ ਛੋਟੇ ਆਂ, ਪਰ ਜਿਗਰੇ ਪਰਬਤੋਂ ਵੱਡੇ ਨੇ। ਤੂੰ ਗੱਲ ਕੀ ਕਰਦਾ ਮਹਿਲਾਂ ਦੀ, ਅਸੀਂ ਕਿਲ੍ਹੇ ਬਣਾ ਕੇ ਛੱਡੇ ਨੇ। ਅਸੀਂ ਬੂਟੇ ਹਾਂ ਉਹ ਸਿੱਖੀ ਦੇ, ਜੋ ਧੁੱਪਾਂ ਵਿੱਚ ਵੀ ਨਹੀਂ ਸੁੱਕਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਦੌਲਤ ਨੂੰ ਠੁੱਡੇ ਮਾਰਦੇ ਹਾਂ, ਨਹੀਂ ਲੋੜ ਤੇਰਿਆਂ ਹੀਰਿਆਂ ਦੀ। ਸਾਨੂੰ ਯਾਦ ਸ਼ਹਾਦਤ ਦਾਦੇ ਦੀ, ਸਿੱਖ ਆਰਿਆਂ ਦੇ ਨਾਲ ਚੀਰਿਆਂ ਦੀ। ਅਸੀਂ ਉਬਲ ਜਾਈਏ ਵਿੱਚ ਦੇਗਾਂ ਦੇ, ਸਿੱਖ ਕਦੇ ਮੁਕਾਇਆਂ ਮੁੱਕਦੇ ਨਹੀਂ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਲੁਕਦੇ ਨਹੀਂ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਲੁਕਦੇ ਨਹੀਂ। ਸਾਨੂੰ ਕਬੂਲ ਨਹੀਂ ਇਸਲਾਮ ਤੇਰਾ, ਸਾਡੀ ਸਿੱਖੀ ਖੰਡਿਓਂ ਤਿੱਖੀ ਏ। ਅਸੀਂ ਪੋਤੇ ਹਿੰਦ ਦੀ ਚਾਦਰ ਦੇ, ਤਾਰੀਖ ਖੂਨ ਨਾਲ ਲਿਖੀ ਏ। ਸਾਨੂੰ ਆਸ਼ੀਰਵਾਦ ਮਾਂ ਦਾਦੀ ਦਾ, ਕਦੇ ਪੈਰ ਪਿਛਾਂਹ ਨੂੰ ਨਹੀਂ ਪੁੱਟਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਅੱਜ ਖੜ੍ਹੇ ਅਸੀਂ ਵਿੱਚ ਨੀਹਾਂ ਦੇ, ਸਿਦਕਾਂ ਦੀ ਕੰਧ ਉਸਾਰਨ ਲਈ। ਅਸੀਂ ਸੀਸ ਤਲੀ ਤੇ ਰੱਖ ਲਏ ਨੇ, ਤੂੰ ਕਾਲਾ ਸੀਸ ਉਤਾਰਨ ਲਈ। ਮਲਕੀਤ ਸੂਰਜ ਬਣ ਚਮਕਾਂਗੇ, ਕੰਧਾਂ ਵਿੱਚ ਛੁਪਾਇਆਂ ਨਹੀਂ ਛੁਪਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ।